ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਨੀ PR 126 ਦੀ, ਆਪਣੇ ਮੱਕੀ ਵਾਲੇ, ਠੀਕ ਹੈ ਜੀ, ਵਾਹਣ ਦੇ ਵਿੱਚ ਜਿਹੜਾ ਆਪਣਾ ਝੋਨਾ ਲਾਇਆ ਹੋਇਆ ਵਾ। ਤੇ ਇਹ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਤਰੀਕ ਨੂੰ ਜਿਹੜਾ ਆਪਾਂ ਝੋਨਾ ਲਾਇਆ ਤੇ ਅੱਜ ਕਿੰਨੇ ਦਿਨਾਂ ਦਾ ਹੋ ਗਿਆ ਤੇ ਕੀ ਕੀ ਇਹਨੂੰ ਖੁਰਾਕਾਂ ਦਿੱਤੀਆਂ, ਠੀਕ ਹੈ ਜੀ। ਇਹ ਝੋਨਾ ਕਿਸਾਨ ਵੀਰੋ ਤਕਰੀਬਨ ਆਪਾਂ 26-27 ਤਰੀਕ ਨੂੰ ਲਾਇਆ, ਯਾਨੀ ਕਿ ਇੱਕ ਕਿੱਲਾ 26 ਨੂੰ, ਇੱਕ 27 ਨੂੰ। ਅੱਜ 14 ਤੋਂ 15 ਦਿਨਾਂ ਦਾ ਇਹ ਝੋਨਾ ਆਪਣਾ ਹੋ ਗਿਆ ਦੋਨੇ ਕਿੱਲੇ, ਠੀਕ ਹੈ ਜੀ। ਦੂਜੀ ਗੱਲ ਕਰ ਲਈਏ ਵੀ ਖੁਰਾਕ ਇਹਨੂੰ ਕੀ ਕੀ ਦਿੱਤੀ ਆ। ਕਿਸਾਨ ਵੀਰੋ, ਇਹਦੇ ਤੇ ਆਪਾਂ ਦੋ ਰੇਹ ਪਾਏ ਆ। ਇੱਕ ਰੇਹ ਪਾਇਆ ਸੀ ਕੱਦੂ ਕਰਨ ਤੋਂ ਪਹਿਲਾਂ, ਜਿਵੇਂ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ, ਆਪਾਂ ਜਿਹੜਾ ਰੇਹ ਪਹਿਲਾਂ ਪਾ ਦਿੰਦੇ ਆ ਝੋਨੇ ਤੇ ਇੱਕ ਕੱਦੂ ਕਰਨ ਤੋਂ, ਠੀਕ ਹੈ ਜੀ। ਉਹਦਾ ਜਿਹੜਾ ਫਾਇਦਾ ਬਹੁਤ ਹੁੰਦਾ, ਫਾਇਦਾ ਐਂ ਹੁੰਦਾ ਵੀ ਜਦੋਂ ਆਪਾਂ ਝੋਨਾ ਲਾਉਂਦੇ ਆ, ਲਾਉਣ ਸਾਰ ਨਾਲ ਦੀ ਨਾਲ ਤੁਰ ਪੈਂਦਾ, ਠੀਕ ਹੈ ਜੀ। ਤੇ ਦੂਜੀ ਗੱਲ, ਦੂਜਾ ਰੇਹ ਆਪਾਂ ਪਾਇਆ ਇਹਦੇ ਤੇ, ਮਤਲਬ ਕਿ ਥੋੜ੍ਹੇ ਦਿਨ ਰੁਕ ਕੇ, ਤੇ ਤੀਜਾ ਰੇਹ ਹੁਣ ਪਾਵਾਂਗੇ, ਉਹ ਪਾ ਦਾਂਗੇ ਇੱਕ ਦੋ ਦਿਨਾਂ ਤੱਕ, ਠੀਕ ਹੈ ਜੀ। ਬਾਕੀ ਤੁਸੀਂ ਫਟਾਰਾ ਝੋਨੇ ਦਾ ਆਪ ਹੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਤੇ ਕਾਫੀ ਜਿਹੜਾ ਵਧੀਆ ਯਾਨੀ ਕਿ ਝੋਨੇ ਨੇ ਫਟਾਰਾ ਕੀਤਾ। ਜਦੋਂ ਆਪਾਂ ਝੋਨਾ ਲਾਇਆ ਸੀ, ਦੂਜੇ ਤੀਜੇ ਦਿਨ ਹਲਕਾ ਜਿਹਾ ਮੀਂਹ ਵੀ ਪੈ ਗਿਆ ਸੀਗਾ ਤੇ ਘਾਹ ਦਾ ਗੇੜਾ ਵੀ ਆਪਾਂ ਯਾਨੀ ਇਹਦੇ ਵਿੱਚ ਦੇਤਾ ਸੀ, ਕੱਢਤਾ ਸੀ ਘਾਹ, ਉਹਦੇ ਨਾਲ ਵੀ ਫਰਕ ਪੈ ਜਾਂਦਾ ਜਦੋਂ ਆਪਾਂ ਗੇੜਾ ਦੇ ਦਿੰਦੇ ਨੇ ਕਿਸਾਨ ਵੀਰੋ। ਤੇ ਬਾਕੀ ਹੋਰ ਤਾਂ ਯਾਨੀ ਕਿ ਅੱਜ ਕੁਛ ਖਾਸ ਨਹੀਂ ਸੀ, ਮੈਂ ਕਿਹਾ ਚਲੋ ਵਿਖਾ ਦਿੰਦੇ ਆ ਝੋਨਾ ਵੀ, ਨਾਲੇ ਆਪਣੀਆਂ ਵੀਡੀਓ ਜਿਹੜੀਆਂ ਰੈਗੂਲਰ ਹੋ ਜਾਣਗੀਆਂ। ਤੇ ਬਾਕੀ ਇੱਕ ਦੋ ਦਿਨਾਂ ਤੱਕ ਆਪਾਂ ਵੀਡੀਓ ਦੂਜੀ ਲੈ ਕੇ ਆਉਣੀ ਆ, ਜਿਹੜਾ ਵੀ ਆਪਾਂ ਪਹਿਲਾਂ ਰੇਹ ਪਾਇਆ ਸੀ, ਯਾਨੀ ਕਿ ਜਿਵੇਂ ਤੁਹਾਨੂੰ ਪਤਾ ਹੀ ਆ, ਪਿਛਲੀ ਵੀਡੀਓ ਤੁਸੀਂ ਜਾ ਕੇ ਜ਼ਰੂਰ ਵੇਖ ਲਿਓ ਵੀ ਆਪਾਂ ਟਰਾਇਲ ਲਾਇਆ ਸੀਗਾ, ਕੁਛ ਕਿੱਲਿਆਂ ਤੇ ਪਹਿਲਾਂ ਰੇਹ ਪਾਇਆ, ਕੁਛ ਤੇ ਬਾਅਦ ਚੋਂ। ਉਹ ਜਿਹੜੇ ਬਈ ਕਿਸਾਨ ਵੀਰੋ ਆਪਣੇ ਯਾਨੀ ਕਿ ਪਾਇਆ ਹੋਇਆ ਰੇਹ, ਉਹ ਝੋਨਾ ਹਜੇ ਵੀ ਯਾਨੀ ਬਹੁਤ ਫਰਕ ਨਾਲ ਅੱਗੇ ਚੱਲਦਾ ਵਾ ਦੂਜੇ ਝੋਨੇ ਜਿਹਦੇ ਤੇ ਆਪਾਂ ਬਾਅਦ ਚੋਂ ਰੇਹ ਪਾਇਆ ਸੀ, ਠੀਕ ਹੈ ਜੀ। ਉਹ ਤੁਹਾਨੂੰ ਆਪਾਂ ਅਗਲੇ ਵੀਡੀਓ ਦੇ ਵਿੱਚ ਦੱਸਾਂਗੇ, ਫਰਕ ਵਿਖਾਵਾਂਗੇ। ਤੇ ਬਾਕੀ ਕਾਫੀ ਟਾਈਮ ਬਾਅਦ ਅੱਜ ਆਪਣੀ ਜਿਹੜੀ ਵੀਡੀਓ ਆਈ ਆ, ਤੇ ਉਹਦੇ ਵੀ ਕੋਈ ਕਾਰਨ ਸੀਗੇ, ਤੇ ਹੁਣ ਵੀਡੀਓਆਂ ਜਿਹੜੀਆਂ ਆਪਾਂ ਰੈਗੂਲਰ ਲੈ ਕੇ ਆਇਆ ਕਰਾਂਗੇ। ਤੇ ਬਸ ਹੁਣ ਆਪਾਂ ਵਿਹਲੇ ਆ, ਯਾਨੀ ਕਿ ਵੀ ਹੁਣ ਵੀਡੀਓ ਫਿਰ ਦੁਬਾਰੇ ਅਪਲੋਡ ਕਰਿਆ ਕਰਾਂਗੇ ਡੇਲੀ। ਤੇ ਬਾਕੀ ਤੁਸੀਂ ਸਪੋਰਟ ਪੂਰੀ ਕਰਿਆ ਕਰੋ। ਤੇ ਇੱਕ ਕਿਸਾਨ ਵੀਰੋ, ਆਪਾਂ ਜਿਹੜੀ ਆ ਵੀ ਟਰੈਕਟਰ ਲਿਆਂਦਾ, ਜਿਵੇਂ ਪਤਾ ਹੀ ਆ ਤੁਹਾਨੂੰ 4x4, ਤੇ ਉਹਦੀ ਵੀ ਡਿਟੇਲ ਨਾਲ ਪੂਰੀ ਵੀਡੀਓ ਲੈ ਕੇ ਆਵਾਂਗੇ, ਉਹਦੇ ਬਾਰੇ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਬਾਕੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।